ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਬਹੁਤ ਅਸੀਂ ਸਾਰੇ ਠੀਕ ਠਾਕ ਹਾਂ ਜੀ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਗਰਮੀ ਬਹੁਤ ਹੈ ਜੀ। ਜਿਹੜਾ ਟਾਈਮ ਹੈ, 10:30 ਹੋ ਚੁੱਕੇ ਨੇ। ਮੈਂ ਸਾਰੇ ਕੰਮ ਕਰ ਲਏ ਨੇ, ਸਫਾਈਆਂ ਤੋਂ ਲਾ ਕੇ, ਮੱਝਾਂ ਤੋਂ ਲਾ ਕੇ, ਨਵ੍ਹਾਉਣ ਤੋਂ, ਕੱਖ ਕੰਡੇ ਤੋਂ ਸਾਰਾ ਨਿਬੇੜ ਦਿੱਤਾ ਤੇ ਕੇਰਾਂ ਨਹਾ ਵੀ ਲਏ ਕੇਰਾਂ ਤਾਂ। ਤੇ ਬਾਕੀ ਹੁਣ ਮੇਰੀ ਸਲਾਹ ਹੈ ਜੀ ਗੰਢੇ ਸਮਾਰਨ ਦੀ। ਗੰਢੇ ਸਮਾਰਨ ਲੱਗ ਗਈ, ਪੱਖੇ ਥੱਲੇ ਆ ਕੇ ਬਹਿ ਗਈ, ਆ ਕੇ ਮੋਬਾਈਲ ਚੱਕ ਲਿਆ। ਮੈਂ ਕਿਹਾ ਚਲੋ ਆਪਾਂ ਬਲੌਗ ਵੀ ਸ਼ੁਰੂ ਕਰ ਲੈਣੇ ਆਂਗੇ। ਕਦੇ ਸਵੇਰੇ ਹੀ ਹੋ ਜਾਂਦਾ ਬਲੌਗ ਸ਼ੁਰੂ, ਕਦੇ ਹੁੰਦਾ ਵੀ ਨਹੀਂ, ਆਥਣੇ ਹੁੰਦਾ ਹੈ ਨਾ। ਤੇ ਮੈਂ ਕਿਹਾ ਚਲੋ ਮੈਂ 2-4 ਮਿੰਟ ਭੈਣਾਂ ਨਾਲ ਗੱਲਾਂ ਮਾਰ ਲੈਣੀ ਆਂਗੀ। ਤੇ ਜਿਹੜਾ ਟਾਈਮ ਹੈ, 10:30 ਹੋ ਗਏ ਨੇਗੇ। ਆਪਾਂ ਨੇ ਕੰਮ ਕਰ ਲਏ ਨੇ, ਸਰਦਾਰ ਜੀ ਹੋਰਾਂ ਨੂੰ ਰੋਟੀ ਖਵਾ ਕੇ, ਬਣਾ ਕੇ ਖੇਤ ਤੋਰ ਦਿੱਤਾ। ਤੇ ਹੁਣ ਆਪਾਂ ਕੰਮ ਕਰਾਂਗੇ ਆਪਣੇ ਘਰ ਦੇ। ਤੇ ਅਚਾਰ ਦਾ ਨਿਬੜ ਗਿਆ, ਹਜੇ ਲੇਬਰ ਨਹੀਂ ਮਿਲਦੀ ਆਪਾਂ ਨੂੰ। ਲੇਬਰ ਦੇ ਕੋਲ ਮਿਲ ਤਾਂ ਗਈ, ਜਾਣੀ ਕਿ ਲੇਬਰ ਪਹਿਲਾਂ ਹੀ ਲਾਊਗੀ ਜੀਰੀ, ਉਹਨੂੰ ਕਿਹਾ ਹੋਇਆ ਹੈਗਾ ਉਹਨਾਂ ਨੂੰ। ਉਹਨਾਂ ਮੂਹਰੇ 6-7 ਕਿੱਲੇ ਨੇ, ਕਿਉਂਕਿ ਇੱਕ ਲੇਬਰ ਘੱਟ ਗਈ ਹੈ, ਕੋਈ ਬਿਮਾਰ ਹੋ ਗਿਆ, ਕੋਈ ਮੱਕੀ ਵੱਢਣ ਲੱਗ ਗਿਆ, ਕੋਈ ਕਿਸ ਕੰਮ ਤੇ ਲੱਗ ਗਿਆ, ਕੋਈ ਕਿਸ ਕੰਮ ਤੇ ਲੱਗ ਗਿਆ। ਜਦੋਂ ਜਿਵੇਂ ਜਿਵੇਂ ਅਗਲੇ ਨੂੰ ਕੰਮ ਹੈ ਨਾ ਮਿਲਦਾ, ਉਵੇਂ ਉਵੇਂ ਲੱਗ ਜਾਂਦਾ। ਇੱਕ ਲੇਬਰ ਦੇ ਥੋੜ੍ਹੇ ਜਣੇ ਰਹਿ ਗਏ, 6 ਕਿੱਲੇ, ਊਂ ਤਾਂ 2 ਦਿਨਾਂ ਦੇ ਤੇ 2 ਦਿਨਾਂ ਦੇ ਸੀਗੇ, 2.5 ਦਿਨਾਂ ਦੇ, ਉਹ ਹੁਣ 4 ਦਿਨ ਲੱਗਣਗੇ ਕਹਿੰਦੇ, 3-4 ਦਿਨ। ਤੇ ਵਾਹਣ ਮੱਕੀ ਵਾਲਾ ਵਾਹ ਦਿੱਤਾ, ਤਿਆਰ ਕਰਕੇ ਰੱਖ ਦਿੱਤਾ। ਅੱਜ ਵੱਟਾਂ ਵੁੱਟਾਂ ਘੜ ਕੇ ਪਾਣੀ ਛੱਡ ਲੈਣਗੇ, ਚੱਲ ਕੱਦੂ ਕੁੱਦੂ ਕਰਕੇ ਰੱਖ ਲੈਣਗੇ। ਜਿੱਦੇ ਲੇਬਰ ਆ ਗਈ, ਉਹ ਲਾ ਦੇਣਗੇ। ਪੌਦ ਤਿਆਰ ਆ ਆਪਣੀ, ਸਾਰਾ ਕੁਛ ਤਿਆਰੀ ਹੈਗੀ। ਤੇ ਕੋਈ ਵੀ ਕੰਮ ਕਰਨਾ, ਤਿਆਰੀ ਹੈ ਨਾ ਪਹਿਲਾਂ ਲੇਬਰ ਆਉਣ ਤੋਂ 2 ਦਿਨ ਪਹਿਲਾਂ ਕਰਨੀ ਪੈਂਦੀ ਹੈ ਸਾਰੀ ਚੀਜ਼ ਦੀ। ਬਸ ਆਪਣਾ 4 ਕੁ ਦਿਨਾਂ ਦਾ ਕੰਮ ਰਹਿ ਗਿਆ ਜੀਰੀ ਦਾ। ਤੇ ਬਹੁਤ ਸਾਰੀਆਂ ਭੈਣਾਂ ਵੀਰ ਪੁੱਛਦੇ ਸੀ, ਤੁਸੀਂ ਕਿਹੜਾ ਬੀਜ ਲਾਓਗੇ ਮੱਕੀ ਵਾਲੇ ਵਾਹਣ 'ਚ? ਆਪਾਂ ਲਾਵਾਂਗੇ ਜੀ ਸੱਬੀ, ਇੱਕ 1509। ਮਤਲਬ ਮੂੰਗੀ ਵਾਲੇ ਤਾਂ ਆਪਾਂ 1509 ਲਾਈ ਹੈ ਮੇਰਾ ਖਿਆਲ ਹੈ, ਮੈਨੂੰ ਪੱਕ ਪਤਾ ਨਹੀਂ। ਦੋ ਬੀਜ ਬੀਜੇ ਹੋਏ ਤੀ ਪੌਦ ਦੇ ਆਪਣੀ ਦੇ, ਇੱਕ ਸੱਬੀ, ਇੱਕ 1509। ਤੇ ਪੀਲੀ ਊਸ਼ਾ ਦੇ ਪਹਿਲਾਂ ਆਪਾਂ ਜੂਨ ਚ ਲਾ ਦਿੱਤੀ ਸੀ, ਉਹ ਤਾਂ ਵਧੀਆ ਚੱਲ ਪਈ, ਬੂਝਾ ਮਾਰੀ ਬੈਠੀ ਹੈ, ਮਾਰੀ ਖੜੀ ਹੈਗੀ। ਤੇ ਪੀਲੀ ਊਸ਼ਾ ਤਿੰਨ ਬੀਜ ਲਾਏ ਨੇ ਆਪਾਂ ਨੇ ਜੀਰੀ ਦੇ, 1509, ਸੱਬੀ, ਪੀਲੀ ਊਸ਼ਾ। ਠੀਕ ਹੈ ਜੀ। ਜਿਹੜੀ ਸੱਬੀ ਤੇ 1509 ਆ, ਤੇ ਉਹ ਪੀਲੀ ਊਸ਼ਾ ਤੋਂ ਪਹਿਲਾਂ ਹੀ ਆ ਜੂ, ਹਜੇ ਪੀਲੀ ਊਸ਼ਾ ਨੂੰ ਮਗਰੋਂ ਵੱਢਾਂਗੇ। ਉਹ ਪੀਲੀ ਊਸ਼ਾ ਨੂੰ ਸਵਾ ਮਹੀਨਾ ਹੋ ਗਿਆ ਲੱਗੀ ਨੂੰ, ਤੇ ਸਵਾ ਮਹੀਨਾ ਡੂਢ ਹੋ ਗਿਆ ਲੱਗੀ ਨੂੰ, ਉਹ ਹੁਣ ਲਾਵਾਂਗੇ ਸਮਾਂ ਦੀ ਨਾਲ ਹੀ ਬਸ ਵੱਢ ਲਾਂਗੇ, 2-4 ਦਿਨ ਪਹਿਲਾਂ ਹੀ ਵੱਢਾਂਗੇ ਸੱਬੀ ਤੇ 1509 ਨੂੰ। ਇਹ ਬਹੁਤ ਛੇਤੀ ਬੀਜ ਪੱਕਦਾ ਹੈਗਾ, ਪਾਣੀ ਵੀ ਘੱਟ ਲੈਂਦਾ ਹੈਗਾ, ਤਾਂ ਕਰਕੇ ਆਪਾਂ ਮੱਕੀ ਮੁੱਕੀ ਮੂੰਗੀ ਮਾਂਗੀ ਤਾਂ ਕਰਕੇ ਬੀਜ ਲਈ ਸੀ ਵੀ ਪਾਣੀ ਦੀ ਵੀ ਜਿੰਨੀ ਵੀ ਆਪਾਂ ਬਚਤ ਕਰੀਏ, ਆਪਾਂ ਕਰ ਸਕੋ ਹੈ ਨਾ ਬਚਤ ਜਿੰਨੀ ਕੁ ਵੀ ਆਪਦੇ ਸਾਰੇ ਆ।
ਸਾਰਿਆਂ ਨੂੰ ਹੀ ਕਹਿਣਾ ਕਿ ਪਾਣੀ ਦੀ ਬਚਤ ਕਰੋ, ਬੇਫਾਲਤੂ ਪਾਣੀ ਡੋਲੋ ਨਾ, ਦਰਖਤ ਲਾਓ। ਤੇ ਪਹਿਲਾਂ ਤੁਹਾਨੂੰ ਮੈਂ ਕਈ ਦਿਨ ਹੋ ਗਏ ਵੀਡੀਓ ਵੀ ਸਾਂਝੀ ਕਰੀ ਤੀ, ਇੱਕ ਧੀ ਤੇ ਇੱਕ ਦਰਖਤ ਵੀ ਹੋਣਾ ਜ਼ਰੂਰੀ ਹੈ, ਹੈ ਨਾ, ਜ਼ਿੰਦਗੀ 'ਚ। ਧੀ ਦੁੱਖ ਸੁੱਖ ਵੇਲੇ ਕੰਮ ਆਉਂਦੀ ਹੈ ਤੇ ਦਰਖਤ ਛਾਂ ਦਿੰਦਾ ਹੈਗਾ, ਕੰਮ ਆਉਂਦਾ ਹੈ। ਲੱਕੜ ਬਾਲਣ ਜਦੋਂ ਸਾਂਗਦੇ ਹਾਂ, ਲੱਕੜ ਬਾਲਣ ਹੁੰਦਾ ਘਰੇ ਬਾਲਦੇ ਹਾਂ ਆਪਾਂ, ਤੇ ਜਦੋਂ ਫੇਰ ਦੁਬਾਰੇ ਫੁੱਟੇ ਹੁੰਦਾ, ਛਾਂ ਦਿੰਦਾ ਹੈ ਨਾ। ਬਹੁਤ ਸਾਰੇ ਆਪਾਂ ਨੂੰ ਫਾਇਦੇ ਨੇਗੇ ਤੇ ਗਰਮੀ ਤੋਂ ਬਚਾਅ ਹੁੰਦਾ ਦਰਖਤਾਂ ਨਾਲ, ਪਾਣੀ ਵੱਧਦਾ ਹੈ ਨਾ, ਮੀਂਹ ਬਾਰਿਸ਼ ਵੱਧਦੀ ਹੈਗੀ, ਬਾਰਿਸ਼ ਪੈਂਦੀ ਹੈਗੀ। ਤੇ ਬਸ ਹੁਣ 5-4 ਦਿਨਾਂ ਦਾ ਕਿਸਾਨ ਵੀਰਾਂ ਦਾ ਕੰਮ ਰਹਿ ਗਿਆ ਮੱਕੀ ਦਾ, ਫਿਰ ਆਪਾਂ ਮੀਂਹ ਲਈ ਅਰਦਾਸ ਕਰਾਂਗੇ। ਕਿਉਂ ਹੁਣ ਵਿਚਾਰੇ ਕਿਸਾਨ ਵੀਰਾਂ ਦੀ ਫਸਲ ਖਰਾਬ ਹੁੰਦੀ ਹੈ। ਜੇ ਆਪਾਂ ਹੁਣ ਕਹਿਣਾ ਵੀ ਮੀਂਹ ਪਾ ਦੇ, ਮੈਂ ਤਾਂ ਕਹਿੰਦੀ ਕਿਤੇ ਨਾ ਪਾਵੇ ਹੁਣ, ਜਿੱਥੇ ਵੀ ਅਚਾਰ ਪਾਉਂਦੇ ਨੇ ਭੈਣ ਭਾਈ, ਮੀਂਹ ਮਸਾਂ ਦੋ ਕਈ 3 ਮਹੀਨੇ, 3.5 ਮਹੀਨੇ ਹੋ ਗਏ ਜੇ ਕਿਸਾਨ ਵੀਰਾਂ ਨੂੰ ਮੱਕੀ ਦੀ ਫਸਲ ਤੇ ਮੱਥਾ ਮਾਰਦਿਆਂ ਨੂੰ। ਤੇ ਜਿਨ੍ਹਾਂ ਦਾ ਅਚਾਰ ਰਹਿੰਦਾ, ਵਾਹਿਗੁਰੂ ਦੀ ਕਿਰਪਾ ਨਾਲ ਜਿਵੇਂ ਆਪਣਾ ਪੈ ਗਿਆ, ਐਈਂ ਉਹਨਾਂ ਦਾ ਪੈ ਜੇ, ਹੈ ਨਾ। ਚਲੋ ਜੀ, ਆਪਾਂ ਸਮਾਰਦੇ ਹਾਂ ਗੰਢੇ, ਗੰਢੇ ਸਮਾਰ ਦਿਆਂਗੇ। ਉਧਰਲੇ ਦਰਵਾਜ਼ੇ 'ਚ ਪਏ ਨੇ, ਪਿਛਲੇ ਦਰਵਾਜ਼ੇ 'ਚ ਕੁਛ, ਉਹ ਮੈਂ ਕੱਲ੍ਹ ਕੁੱਲ੍ਹ ਨੂੰ ਸਮਾਰੂੰ। ਜਿਹੜੇ ਇੱਧਰਲੇ ਦਰਵਾਜ਼ੇ 'ਚ ਨੇ, ਉਹ ਅੱਜ ਸਮਾਰ ਦੇਣੇ ਆ। ਜੇ ਮੂਡ ਜਿਹਾ ਬਣਿਆ ਕੁਛ ਅੱਧ ਪਚੱਧ ਉਹ ਜੇ ਸਮਾਰੇ ਗਏ, ਉਹ ਸਮਾਰ ਦੂੰਗੀ। ਜਿੰਨਾ ਚਿਰ ਮਨ ਨੇ ਆਗਿਆ ਕੀਤੀ ਵੀ ਹੁਣ ਸਮਾਰ ਲੈ, ਫਿਰ ਨਹਾ ਕੇ 2 ਘੰਟੇ ਰੈਸਟ ਕਰ ਲੂੰਗੀ। ਜਿੰਨਾ ਚਿਰ ਜੀ ਕਰਿਆ ਸਮਾਰ ਲੂੰਗੀ, ਫਿਰ ਨਹਾ ਲਊਂਗੀ ਦੁਬਾਰੇ, ਨਹਾ ਕੇ ਘੰਟਾ ਰੈਸਟ ਕਰ ਲਾਂਗੇ, ਹੈ ਨਾ। ਤੇ ਇਹ ਤਾਂ ਆਪਣੇ ਘਰ ਦੇ ਕੰਮ ਨੇ, ਆਪਾਂ ਚਾਈਂ ਚਾਈਂ ਹੱਸ ਕੇ ਕਰੀਏ ਤਾਂ ਆਪਾਂ ਨੂੰ ਵਾਧਾ ਹੁੰਦਾ। ਜੇ ਮੱਛ ਸੜੂ ਕਰੀਏ ਨੇ, ਆਪਾਂ ਨੂੰ ਕਰਨਾ ਪੈਂਦਾ ਮੱਚ ਸੜ ਕੇ ਨੇ, ਫਿਰ ਵਾਧਾ ਨਹੀਂ ਹੁੰਦਾ। ਤੇ ਜੇ ਆਪਾਂ ਹੱਸ ਕੇ ਕਰੀਏ, ਫਿਰ ਵਾਧਾ ਵੀ ਹੁੰਦਾ, ਹੈ ਨਾ। ਤੇ ਵਾਹਿਗੁਰੂ ਨੇ ਸਾਰੇ ਹੀ ਕਹਿੰਦੇ ਨੇ ਵੀ ਹੱਸ ਕੇ ਕੰਮ ਕਰੋ, ਵਾਧਾ ਹੁੰਦਾ। ਜੇ ਆਪਾਂ ਰੋ ਕੇ ਕੰਮ ਕਰਾਂਗੇ, ਵਫਾ ਨਹੀਂ ਕਰਦਾ ਕੰਮ, ਠੀਕ ਆ ਜੀ। ਚਲੋ ਜੀ, ਆਪਾਂ ਮਿਲਦੇ ਆਂਗੇ ਫੇਰ ਤੁਹਾਨੂੰ। ਤੇ ਗੰਢੇ ਸਮਾਰ ਲਈਏ, ਤੇ ਗੰਢੇ ਬਸ ਛਿਲਕਾ ਲਾਹ ਕੇ ਟੋਕਰੇ 'ਚ ਧਰ ਲਾਂਗੇ ਅੱਡ, ਤੇ ਸੰਭਰ ਕੇ ਉਸੇ ਥਾਂ 'ਚ ਫੇਰ ਖੰਡਿਆ ਦਾਂਗੇ ਦਰਵਾਜ਼ੇ 'ਚ, ਇੱਧਰਲੇ 'ਚ ਹੀ, ਉੱਧਰਲੇ ਵੀ ਇੱਧਰਲੇ ਦਰਵਾਜ਼ੇ 'ਚ ਹੀ ਲਿਆਉਂਗੀ, ਆਪਾਂ ਦਿਖਾਉਣਾ ਤੁਹਾਨੂੰ। ਲਓ ਜੀ, ਆਪਣੇ ਗੰਢੇ ਤੇ ਆਪਾਂ ਇੱਧਰੋਂ ਜਗ੍ਹਾ ਖਾਲੀ ਕਰ ਲੈਣੀ, ਝਾੜੂ ਨਾਲ ਸੰਭਰ ਸੰਭਰ ਕੇ, ਨਾਲ ਹੁੰਦੇ ਸਮਾਰ ਸਮਾਰ ਕੇ ਇੱਕ ਪਾਸੇ ਰੱਖ ਲਵਾਂਗੇ, ਕਿਉਂਕਿ ਇੱਧਰ ਬੀਬੀ ਪਾਠ ਕਰਦੀ ਹੈਗੀ, ਮੈਂ ਜਾਣ ਕੇ ਰੌਲਾ ਨਹੀਂ ਪਾਉਂਦੀ, ਬੋਝ ਕੇ। ਬਸ ਹੁਣ ਆਪਾਂ ਵੀਡੀਓ ਫੇਰ ਬਣਾਵਾਂਗੇ, ਨਹੀਂ ਤਾਂ ਇੱਥੇ ਰੌਲਾ ਪੈਂਦਾ। ਮੈਂ ਬੀਬੀ ਪਾਠ ਕਰਦੀ ਹੈ ਉੱਧਰ। ਚਲੋ ਜੀ, ਇਸ ਤਰ੍ਹਾਂ ਆਪਾਂ ਗੰਢੇ ਸਾਫ਼ ਕਰ ਲਾਂਗੇ, ਛਿਲਕਾ ਲਾਹ ਲਾਹ ਕੇ ਰੂੜੀ 'ਚ ਸਿੱਟ ਦਾਂਗੇ। ਤੇ ਦੇਖੋ, ਭੁੱਕਾਂ ਅਸੀਂ ਜਮੀ ਨਹੀਂ ਵੱਢੀਆਂ, ਜਮਾਂ ਨਹੀਂ ਵੱਢੀਆਂ ਹੈਗੀਆਂ ਭੁੱਕਾਂ। ਜਿਹੜੀ ਮਾੜੀ ਮੋਟੀ ਭੂਕ ਰਹਿੰਦੀ ਹੈਗੀ, ਉਹ ਹੁਣ ਲਾਹ ਦੇਵਾਂਗੇ। ਚਲੋ ਜੀ, ਆਪਾਂ ਗੰਢੇ ਸਮਾਰ ਲਈਏ, ਰੌਲਾ ਨਹੀਂ ਪਾਉਂਦੇ, ਬੀਬੀ ਪਾਠ ਕਰਦੀ ਆ, ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਆਪਾਂ ਨੇ ਬਾੜ ਕਰੇਲੇ ਚੀਰਦੀ ਆ ਬੀਬੀ, ਤੇ ਅਸੀਂ ਜਾ ਕੇ ਆਇਆਂਗੇ, ਅਚਾਨਕ ਸਾਨੂੰ ਜਾਣਾ ਪੈ ਗਿਆ ਸੀਗਾ। ਤੇ ਬਾੜ ਕਰੇਲਿਆਂ ਦੀ ਬਣਾਵਾਂਗੇ ਸਬਜ਼ੀ। ਤੜਕੇ ਸਵੇਰ ਦੇ ਚੰਗੇ ਭਲੇ ਕੰਮ ਕੀਤੇ ਨੇਗੇ, ਕੰਮ ਕਰਕੇ ਕੰਮ ਕਰਕੇ 12, 12:30 ਵਜੇ ਕੰਮ ਨਿਬੜੇ ਨੇ, ਇੱਥੇ ਨੂੰ ਪੈ ਗਈ। ਉੱਠ ਕੇ ਚਾਹ ਧਰ ਲਈ, ਚਾਹ ਧਰ ਕੇ ਚਾਹ ਪੀਣ ਸਾਰ ਪਤਾ ਨਹੀਂ ਕੀ ਹੋ ਗਿਆ, ਮੂੰਹ 'ਚ ਛਾਲੇ ਹੋ ਗਏ ਖੂਨ ਦੇ, ਐਡਾ ਛਾਲਾ ਹੋ ਗਿਆ ਇੱਕ। ਹੁਣ ਨਾ ਤਾਂ ਪਰਤਿਆ ਅੱਜ ਪਿੰਡ ਵਾਲਾ ਡਾਕਟਰ ਸੀ, ਨਾ ਢੱਡਰੀ ਗਏ, ਢੱਡਰੀ ਵੀ ਡਾਕਟਰ ਮਿਲਿਆ। ਹੁਣ ਚੀਮਿਆਂ ਤੋਂ ਦਵਾਈ ਲੈ ਕੇ ਆਇਆ। ਪਤਾ 3 ਦਿਨਾਂ ਦੀ ਦਵਾਈ ਦੇ ਦਿੱਤੀ ਹੈਗੀ, ਉਹ ਠੀਕ ਹੋ ਜੂਗਾ ਕਹਿੰਦੇ ਛਾਲਾ। ਦਵਾਈ ਦੇ ਦਿੱਤੀ ਹੈ 3 ਦਿਨਾਂ ਦੀ। ਟਾਈਮ ਲੱਗ ਗਿਆ ਜਿਹੜਾ ਟਾਈਮ ਆ, 4 ਵੱਜ ਗਏ। ਸਾਡੀ ਮੈਸਾਂ ਵੀ ਉੱਥੇ ਹੀ ਖੜੀਆਂ ਨੇ ਹਜੇ, ਹੁਣ ਬੰਨ੍ਹ ਕੇ ਆਉਣੀ ਆ ਗਈ। ਜਿਹੜੇ ਰਲੇ ਹੋਏ ਸੀ ਡਾਕਟਰ ਦੇ ਪੈਸੇ ਦੇ, ਨਾ ਆਹ ਡਾਕਟਰ ਦੇ ਰਲੇ ਨਹੀਂ ਸੀ ਹੈਗੇ, ਨਾ ਢੱਡਰੀ ਵਾਲੇ ਦੇ। ਐ ਨਹੀਂ ਪਤਾ ਲੱਗਦਾ ਹਨਾ ਢਿੱਲ ਮੱਠ ਦਾ ਵੀ ਕਦੋਂ ਹੋ ਜਾਂਦੀ ਹੈ, ਕਿਹੜੇ ਵੇਲੇ ਹੋ ਜਾਂਦੀ ਹੈ। ਢਿੱਲ ਮੱਠ ਹੋਣ ਵੇਲੇ ਪਤਾ ਨਹੀਂ ਲੱਗਦਾ ਹੁੰਦਾ ਕਦੋਂ ਢਿੱਲ ਆ ਜਾਵੇ। ਕੋਈ ਪਹਿਲਾਂ ਤਕਲੀਫ ਜਮੀ ਨਹੀਂ ਸੀ ਹੈਗੀ, ਮਾੜੀ ਮੋਟੀ ਵੀ ਨਹੀਂ ਸੀ ਹੈਗੀ, ਪਤਾ ਨਹੀਂ ਇਕੱਠੀ ਆ ਗਈ ਜਦੋਂ ਆ ਗਈ। ਹੁਣ ਉਹ ਟੀਕੇ ਨਾਲ ਮੈਨੂੰ ਐਂ ਲੱਗਦਾ ਵੀ ਨੀਂਦ ਆਊਗੀ, ਐਂ ਝੂਟੇ ਜਿਹੇ ਵੱਜੀ ਜਾਂਦੇ ਨੇ।
ਏਸੀ ਲਾ ਕੇ ਸੌਂ ਜਾ ਭੈਣੇ, ਆਪੇ ਆਪੇ ਕਰ ਲੈ ਕੰਮ।
ਦੇਖ, ਐਂ ਕਿੱਥੇ ਪਿਆ ਜਾਂਦਾ, ਐਂ ਲੱਗਦਾ ਝੂਟੇ ਜਿਹੇ ਵੱਜੀ ਜਾਂਦੇ ਨੇ। ਕੋਈ ਨਸ਼ਾ ਨੁਸ਼ਾ ਤਾਂ ਹੋਊਗਾ ਹੀ ਉਹ 'ਚ ਜਿਹੜੇ ਝੂਟੇ ਜਿਹੇ ਵੱਜਦੇ ਨੇਗੇ।
ਉਹਦਾ ਆਰਾਮ ਆ ਜਾਂਦਾ।
ਆਰਾਮ ਆ ਜੇ। ਆਹ ਕਰਦੇ ਗਵੰਦੇ ਮੈਸੇਜ ਹੀ ਆਈ ਜਾਂਦੇ ਨੇ। ਆਰਾਮ ਆ ਜੇ, ਜਿਹੜਾ ਗ੍ਰਹਿ ਹੁੰਦਾ ਹਨਾ ਹਰ ਹੀਲੇ ਆਉਂਦਾ ਹੈਗਾ ਚੜ੍ਹ ਕੇ। ਤੇ ਆਪਾਂ ਕਰੇਲਿਆਂ ਦੀ ਸਬਜ਼ੀ ਬਣਾਵਾਂਗੇ, ਬਾੜ ਕਰੇਲਿਆਂ ਦੀ, ਚਾਦਰੇ ਗੰਢੇ ਪਾਵਾਂਗੇ, ਸੁੱਕੀ ਬਣੂਗੀ। ਦੁੱਧ ਪਾ ਕੇ ਵੀ ਬਣ ਜਾਂਦੀ ਹੈ, ਜੇ ਥੋੜ੍ਹੇ ਹੋਣ। ਆਪਣੇ ਕੋਲ ਕਾਫੀ ਨੇਗੇ, ਸਰਦਾਰ ਜੀ ਕੱਲ੍ਹ ਮੁੱਲ ਲਿਆਏ ਸੀਗੇ।
ਬੀਬੀ।
ਲੋ ਜੀ, ਜਿਹੜੇ ਆ ਪੀਲੇ ਪੀਲੇ ਨੇ, ਇਹ ਕੱਲ੍ਹ ਆਏ ਸੀ ਕਰੇਲੇ, ਇਹ ਆਪਾਂ ਉਹ ਕਰ ਲਾਂਗੇ, ਬੀ ਵਾਸਤੇ ਰੱਖ ਲਵਾਂਗੇ।
ਪੱਕੇ ਨੇ। ਇਹ ਜੀ
ਅੱਧ ਨਿਬੜ ਜੂ।
ਨਾ,
ਭੁੱਲ ਨਹੀਂ।
ਇਹ ਤਾਂ ਚੀਆਂ ਗੂੜਾ ਜਿਹਾ ਬਾਹਲਾ ਟਾਈਮ ਲੱਗਦਾ ਹੈਗਾ।
ਮੈਂ ਤਾਂ ਤਾਂ ਹੀ ਲੱਗ ਗਈ।
ਇਹ ਤਾਂ ਬਾਹਰ 4 ਵੱਜ ਗਏ, ਟਾਈਮ ਕੀ ਘੱਟ ਹੋ ਗਿਆ, 4 ਵੱਜ ਗਏ।
ਮੈਂ ਤਾਂ ਬੈਠੀ ਝਾਕੀ ਗਈ। ਮੈਂ ਤਾਂ ਬੈਠੀ ਗਈ। ਮੈਂ
ਤੇ ਬੀਬੀ ਕਹਿੰਦੀ ਮੈਂ ਪਹਿਲਾਂ ਫਿਕਰ 'ਚ ਮੇਰੇ ਨਾਲ ਜੀ ਨਹੀਂ ਕਰਿਆ ਚੀਰਨ ਨੂੰ, ਪਤਾ ਨਹੀਂ ਹੋ ਗਿਆ ਸਾਨੂੰ ਸਾਰਿਆਂ ਨੂੰ ਇੱਕਦਮ ਹਨਾ ਐਂ ਜੇ ਹੋ ਗਿਆ ਵੀ ਆਹ ਕੀ ਹੋ ਗਿਆ, ਕੀ ਬਣ ਗਿਆ, ਇੱਕਦਮ ਸਾਲਾ ਜਿਹਾ ਹੋ ਗਿਆ ਚਾਹ ਪੀਂਦੇ ਪੀਂਦੇ, ਤੇ ਫਿਰ ਸਾਨੂੰ ਉਹ ਹੋ ਗਿਆ, ਫਿਕਰ ਜਿਹਾ ਹੋ ਗਿਆ। ਸਰਦਾਰ ਜੀ ਕਹਿੰਦੇ ਚੱਲ ਤੈਨੂੰ ਚੀਮੇ ਲੈ ਚੱਲਦੇ ਆ, ਜਦੋਂ ਇੱਥੇ ਡਾਕਟਰ ਮਿਲਿਆ ਨਹੀਂ ਹੈਗਾ ਪਿੰਡਾਂ ਨਹੀਂ ਤਾਂ ਮਾੜੀ ਮੋਟੀ ਚੱਲ ਪਿੰਡਾਂ ਵਾਲੇ ਡਾਕਟਰ ਤੋਂ ਦਵਾਈ ਲੈਤੀ ਜਾਂਦੀ। ਉਹਨਾਂ ਨੇ ਚੀਰਾ ਜਿਹਾ ਲਾ ਕੇ ਸੂਈ ਜਿਹੀ ਮਾਰ ਕੇ ਖੂਨ ਜਿਹਾ ਕੱਢਤਾ, ਦਵਾਈ ਲਾਤੀ ਉੱਤੇ, ਟੀਕਾ ਲਾ ਤਾ, ਦਵਾਈ ਦੇ ਦਿੱਤੀ 3 ਦਿਨਾਂ ਦੀ। ਕਹਿੰਦੇ ਤਕਲੀਫ ਹੋਈ ਦੁਬਾਰੇ ਆ ਜਾਓ, ਨਹੀਂ ਇਹਦੇ ਨਾਲ ਠੀਕ ਹੋ ਜਾਊ। ਵਾਹਿਗੁਰੂ ਕਰੇ ਕਿਰਪਾ, ਠੀਕ ਇਸੇ ਨਾਲ ਹੀ ਹੋ ਜੀ। ਦਵਾਈਆਂ ਖਾਣੀ ਕਿਹੜਾ ਸੌਖੀਆਂ ਨੇਗੀਆਂ, ਚਲੋ ਜੀ, ਆਪਾਂ ਮਿਲਦੇ ਹਾਂ ਬਾਅਦ ਚ। ਬੀਬੀ ਕੱਟਦੀ ਆ ਕਰੇਲੇ ਤੇ ਮੈਂ ਮੱਝਾਂ ਬੰਨ੍ਹ ਆਵਾਂ ਕੱਪੜੇ ਬਦਲ ਕੇ, ਤੇ ਸਰਦਾਰ ਜੀ ਨੇ ਕਰਦੇ ਨੇ ਟੋਕਾ। ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇਗੇ, ਕਿਉਂਕਿ 2 ਘੰਟੇ ਹੋ ਗਏ ਸਾਨੂੰ, 2 ਵਜੇ ਦੀ ਗੱਲ ਹੈ ਇਹ, ਹੁਣ 4 ਵੱਜ ਗਏ। ਉਰੋਂ ਦੀ ਬਸ ਅਸੀਂ ਘੁੰਮਣ ਘੇਰਾਂ 'ਚ ਫਿਰਦੇ ਹਾਂ ਡਾਕਟਰਾਂ ਕੋਲੇ। ਤੇ ਹੁਣ ਆਪਾਂ ਤੁਹਾਨੂੰ ਫੇਰ ਠਹਿਰ ਕੇ ਮਿਲਦੇ ਆਂਗੇ ਮੱਝਾਂ। ਲੋ ਜੀ, ਆਪਾਂ ਧਾਰ ਕੱਢ ਲਿਆ ਏ, ਦੁੱਧ ਸਾਂਭ ਦਿਆਂਗੇ, ਦੁੱਧ ਸਾਂਭ ਕੇ ਲੱਸੀ ਲੁੱਸੀ ਕਰ ਦਿਆਂਗੇ। ਹਜੇ ਸਬਜ਼ੀ ਬਣਾਉਣੀ ਹੈ, ਕਿਉਂਕਿ ਬਰੀਕੀ ਕੰਮ ਹੁੰਦਾ ਹਨਾ। ਜਿਹੜੇ ਬਾੜ ਕਰੇਲੇ ਹੁੰਦੇ ਨੇਗੇ, ਬਾੜ ਕਰੇਲਿਆਂ ਦੀ ਸਬਜ਼ੀ ਇੱਕ ਤਰ੍ਹਾਂ ਦੀ ਦਵਾਈ ਵੀ ਹੁੰਦੀ ਹੈ। ਜੇ ਆਪਾਂ ਤੋਂ ਹਫਤੇ ਵਿੱਚ ਦੋ ਵਾਰ ਬਣਾ ਕੇ ਖਾਧੀ ਜਾਵੇ ਨਾ ਬਾੜ ਕਰੇਲਿਆਂ ਦੀ ਸਬਜ਼ੀ, ਬਹੁਤ ਵਧੀਆ ਹੈਗੀ ਸਿਹਤ ਲਈ। ਚਿੜੀਆਂ ਕੀ ਅਚਾਰ ਤੇ ਦਾਣੇ ਚੁਗਦੀਆਂ ਨੇ ਮੱਕੀ ਦੇ। ਮੈਂ ਡਰਦੀ ਉਧਰ ਜਾਂਦੀ ਨਹੀਂ ਵੀ ਉਹ ਫੜਨਗੀਆਂ, ਇੰਨੇ ਦਾਣੇ ਚੁਗਦੀਆਂ ਨੇਗੀਆਂ। ਲੋ ਜੀ, ਆਪਾਂ ਅੱਜ ਵੱਡੇ ਕੈਂਪਰ ਭਰ ਕੇ ਧਰਤਾ। ਵੱਡੇ ਕੈਂਪਰ 'ਚ ਆਪਾਂ ਬਰਫ਼ ਪਾਵਾਂਗੇ ਸਵੇਰੇ, ਤੇ ਆਪਾਂ ਹੁਣ ਛੋਟੇ ਕੈਂਪਰ 'ਚ ਪਾਵਾਂਗੇ ਕੱਲੇ 'ਚ ਬਰਫ਼। ਹਜੇ ਸਬਜ਼ੀ ਬਣਾਉਣੀ ਹੈ। ਅੱਜ ਤਾਂ ਸਾਡਾ ਕੰਮ ਨਾ ਬਾਹਲਾ ਕੁਵੇਲਾ ਹੋ ਗਿਆ।
ਬਸ ਹੋ ਗਿਆ, ਮੈਂ ਰੋਟੀ ਖਤਮ ਜਾ ਕੇ ਦਾਲ ਬਣਾ ਲਈ।
ਮੈਂ ਮੱਝਾਂ ਤੇ ਨਿਬੇੜ ਆਈ ਉਧਰੋਂ, ਮੱਝਾਂ ਤੇ ਨਿਬੜ ਗਿਆ ਕੰਮ। ਸਾਡੇ ਠੰਡੀ ਜਿਹੀ ਲੱਸੀ ਪੀਂਦੇ ਨਹੀਂ, ਬਰਫ਼ ਜ਼ਿਆਦਾ ਭਾਲਦੇ ਨੇ ਵਿੱਚ।
ਠੰਡੀ ਜਿਹੀ ਲੱਸੀ ਨਹੀਂ ਪੀਣੀ?
ਹਾਂ, ਗਰਮ ਜਿਹੀ ਲੱਸੀ। ਚੱਕੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਬਰਫ਼ ਧਰਤੀ, ਕੈਂਪਰ ਭਰਤੇ, ਬਰਫ਼ 'ਚ ਕੈਂਪਰ ਪਾਤੀ, ਲੱਸੀ 'ਚ ਪਾਤੀ। ਓਹੋ, ਚਿੱਕੜ ਹੋ ਗਿਆ।
ਬਰਫ਼ 'ਚ ਕੈਂਪਰ ਪਾਤੀ।
ਹੈ, ਕੈਂਪਰ 'ਚ ਬਰਫ਼ ਪਾਤੀ, ਬਰਫ਼ ਫਰਿੱਜ 'ਚ ਧਰਤੀ ਡੋਂਗੇ, ਲੱਸੀ 'ਚ ਬਰਫ਼ ਪਾਤੀ।
ਹੁਣ ਟਾਈਮ ਕਿੰਨਾ ਹੋ ਗਿਆ?
ਹੈ।
ਟਾਈਮ ਕਿੰਨਾ ਹੋ ਗਿਆ?
6 ਵੱਜ ਗਏ।
ਟਾਈਮ ਤਾਂ ਬਥੇਰਾ ਹੋ ਗਿਆ, ਹੁਣ 6:30 ਹੋ ਗਏ ਹੋਣਗੇ। ਤਾਂ ਹੀ ਤਾਂ ਕਹਿੰਦੇ ਆਪਾਂ ਲੇਟੋ ਲੇਟ ਚੱਲਦੇ ਹਾਂ ਅੱਜ।
ਬਸ ਫਿਰ ਬਸ ਕੱਢਿਆ ਪਿਆ ਕਰਕੇ ਕਾਂ ਤੇ ਸਾਫ਼।
ਚੁੱਲ੍ਹੇ ਤੇ ਬਣਾਉ ਸਬਜ਼ੀ ਦਾ, ਤੇ ਗੈਸ ਤੇ ਲੋਟ ਨਹੀਂ ਆਉਣੀ, ਤਾਂ ਬਾੜ ਕਰੇਲੇ ਦਾ ਚੁੱਲ੍ਹੇ ਤੇ ਹੀ ਬਣਨਗੇ।
ਪਰੇ ਕਰਾਂ ਤੇਰੇ ਕੈਂਪਰਾਂ ਨੂੰ।
ਆਹ ਕੈਂਪਰ 'ਚ ਪੀ ਲਿਓ ਛੋਟੇ ਚੋਂ ਭਾਈ ਪਾਣੀ, ਇਹ 'ਚ ਠੰਡਾ ਹੈ। ਵੱਡੇ ਕੈਂਪਰ 'ਚ ਸਵੇਰੇ ਬਰਫ਼ ਪਾ ਲਾਂਗੇ ਉੱਠਣ ਸਾਰ।
ਜਵਾਕਾਂ ਵਾਂਗੂ।
ਚੂਪੇ ਲੈਣੀ ਆ ਬਰਫ਼ ਦੇ ਹੈ।
ਬਰਫ ਤੇ ਆ ਗਈ।
ਅੱਗੇ ਹਨਾ ਜਵਾਕਾਂ ਨੂੰ ਕੀ ਪਤਾ ਹੁੰਦਾ ਇਹ ਫਿੱਕੀ ਬਰਫ਼ ਆ ਹਨਾ, ਐਂ ਚੂਪੀ ਜਾਂਦੇ ਚੂਸੀ ਜਾਂਦੇ ਟੌਫੀਆਂ ਮੰਗਦੇ।
ਹੋਰ। ਉਹ ਤਾਂ ਮੇਰੇ ਸ਼ੌਂਕ ਤੇ
ਪਰ ਹੁਣ ਮੈਂ ਕੀ ਕਰਾਂ, ਪਾਣੀ ਦਾ ਕੈਂਪਰ ਵਾਲੀ ਟੂਟੀ ਛੁਆ ਉਤਰੀ ਹੋ ਗਈ।
ਤੂੰ ਖਾ ਲੈ ਹੁਣ। ਮੇਰੀ ਦਾਦੀ ਨੇ ਖਾ ਲਈ।
ਹੈਂ, ਆ ਫਰਿੱਜ 'ਚ ਧਰਿਆਉਣੀ ਲੱਸੀ, ਠੰਡੀ ਹੋ ਜੂ ਉਦੋਂ। ਸਰਦਾਰ ਜੀ ਵੀ ਆ ਗਏ ਖੇਤੋਂ, ਮੈਂ ਦਵਾਈ ਦਵਾ ਕੇ ਲਿਆ ਕੇ, ਆ ਕੇ ਫਿਰ ਖੇਤ ਵਗ ਗਏ ਵੀ ਹੁਣ ਖੇਤੋਂ ਆ ਗਏ। ਇਹ ਤਾਂ ਆਟਾ ਗਾ। ਤੇ ਹੁਣ ਆਪਾਂ ਮਚਾ ਲਈ ਅੱਗ, ਆਪਾਂ ਫਿਰ ਮਿਲਦੇ ਆਂਗੇ, ਤੁਹਾਨੂੰ ਬਾੜ ਕਰੇਲਿਆਂ ਦੀ ਰੈਸਪੀ ਦੇਵਾਂਗੇ।
ਜਾਲੀ ਬੰਨ੍ਹਦੇ ਨਾਲ ਉਹ ਬੰਨ੍ਹਦੇ ਤਾਰ।
ਲੋ ਜੀ, ਆਪਾਂ ਨੇ ਚੁੱਲ੍ਹੇ ਤੇ ਅੱਗ ਬਾਲ ਲਈ। ਅੱਜ ਨਾ ਇਹ ਆਪਣੇ ਜਿਹੜੇ ਬਾੜ ਕਰੇਲੇ ਨੇ ਚੁੱਲ੍ਹੇ ਤੇ ਹੀ ਠੀਕ ਆਉਣਗੇ, ਕੜਾਹੀ 'ਚ ਵਧੀਆ ਬਣਨਗੇ ਇਹ। ਤੇ ਆਪਾਂ ਅੱਗ ਬਾਲ ਕੇ ਤੇਲ ਧਰ ਲਿਆ ਗਾ ਤੇ ਆਪਾਂ ਜੀਰਾ ਪਾਵਾਂਗੇ ਦੁਬਾਰਾ। ਆਪਾਂ ਨੇ ਸਾਰੇ ਕੰਮ ਕਰ ਲਏ, ਬਸ ਸਭ ਬੀਬੀ ਰੋਟੀ ਲੱਗ ਗਈ, ਮੈਂ ਸਬਜ਼ੀ ਬਣਾਉਣ ਲੱਗ ਗਈ, ਨਾਲ ਨਾਲ ਖਾ ਲੈਣਗੇ ਸਾਰੇ। ਇਹਦੇ ਵਿੱਚ ਪਾਵਾਂਗੇ ਆਪਾਂ ਇੰਨੇ ਸਾਰੇ ਪਿਆਜ਼। ਪਹਿਲਾਂ ਆਪਾਂ ਇਹਨਾਂ ਨੂੰ ਫਿਰ ਕੜੱਤਣ ਹੁੰਦੀ ਆ ਥੋੜ੍ਹੀ ਜਿਹੀ ਇਹਨਾਂ 'ਚ, ਤੇ ਪੂਰੇ ਭੁੰਨਾਂਗੇ ਚੰਗੀ ਤਰ੍ਹਾਂ ਕਰੇਲੇ। ਪਹਿਲਾਂ ਕਰੇਲੇ ਭੁੰਨਾਂਗੇ, ਬਾਅਦ 'ਚ ਆਪਾਂ ਪਿਆਜ਼ ਪਾਵਾਂਗੇ। ਜੇ ਥੋੜ੍ਹੇ ਜਿਹੇ ਕੱਚੇ ਰਹਿ ਜਾਂਦੇ ਨੇ, ਫਿਰ ਇਹ 'ਚ ਕੜੱਤਣ ਰਹਿ ਜਾਂਦੀ ਹੈਗੀ। ਆਪਾਂ ਪੂਰੇ ਭੁੰਨਾਂਗੇ, 15 ਮਿੰਟ ਭੁੰਨਾਂਗੇ ਆਪਾਂ, 10 ਮਿੰਟ ਕੱਲਿਆਂ ਨੂੰ ਭੁੰਨਾਂਗੇ, 5 ਮਿੰਟ ਜਿੰਨਾ ਚਿਰ ਫਿਰ ਪਿਆਜ਼ ਪੱਕਦੇ ਨਹੀਂ, ਫਿਰ ਆਪਾਂ ਓਨਾ ਚਿਰ ਇਹ ਭੁੰਨਾਂਗੇ। ਫਿਰ ਇਸ ਤਰ੍ਹਾਂ ਸਬਜ਼ੀ ਬਣੂਗੀ ਆਪਣੀ ਬਾੜ ਕਰੇਲਿਆਂ ਦੀ। ਤੂੰ ਹੱਸੀ ਜਾਂਦਾ ਪੁੱਤ। ਸਾਡੇ ਸਾਰਿਆਂ ਦੇ ਫੇਵਰੇਟ ਰੈਸਪੀ। ਸਾਡੇ ਨਾ ਹੋਏ ਨਹੀਂ, ਹੋਈਆਂ ਨਹੀਂ ਹੁਣ ਵੇਲਾਂ, ਪਸੇਤੀਆਂ ਹੋ ਗਈਆਂ, ਹੁਣ ਹੋਈਆਂ ਨੇ, ਹੁਣ ਲੱਗਿਆ ਕਰਨਗੇ। ਫਿਰ ਅਸੀਂ ਦੁੱਧ ਪਾ ਕੇ ਵੀ ਬਹੁਤ ਵਧੀਆ ਦਾਲ ਬਣ ਜੇ ਥੋੜ੍ਹੇ ਹੋਣ। ਅੱਜ ਵਾਧੂ ਤੇ ਸੁੱਕੇ ਕਰ ਲਏ, ਨਹੀਂ ਦੁੱਧ ਪਾ ਕੇ ਬਹੁਤ ਵਧੀਆ ਬਣਦੇ ਗ੍ਰਾਈਂਡ ਕਰਕੇ ਇਹਨਾਂ ਨੂੰ। ਤੇ ਜਦੋਂ ਆਪਣੇ ਲੱਗਣ ਲੱਗ ਗਏ, ਇੱਕ ਦਿਨ ਆਪਾਂ ਦੁੱਧ ਵਾਲੀ ਬਣਾਵਾਂਗੇ। ਫੁੱਲ ਚੱਕੀ ਜਾਂਦੀਆਂ ਨੇ ਵੇਲਾਂ। ਲਓ ਜੀ, ਆਪਾਂ ਫੇਰ ਮਿਲਦੇ ਹਾਂ, ਇਹਨਾਂ ਨੂੰ ਪੱਕ ਜਾਣ। ਲਓ ਜੀ, ਆਪਾਂ ਨੇ ਹੁਣ ਕਰੇਲੇ ਭੁੱਜ ਗਏ, ਹੁਣ ਤੇ ਆਪਾਂ ਪਿਆਜ਼ ਪਾ ਦਿੱਤੇ ਨੇ। ਆਪਾਂ ਜਿੰਨਾ ਚਿਰ ਪਿਆਜ਼ ਨਹੀਂ ਭੁੱਜਦੇ, ਓਨਾ ਚਿਰ ਆਪਾਂ ਫੇਰ ਭੁੰਨਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਭੁੰਨ ਕੇ ਸਾਰਾ ਕੁਛ ਬਰਾਊਨ ਹੋ ਗਿਆ, ਜਦੋਂ ਭੁੱਜ ਕੇ ਇਹਨਾਂ ਦਾ ਰੰਗ ਚੇਂਜ ਹੋ ਗਿਆ, ਬਸ ਉਦੋਂ ਆਪਾਂ ਆਪਦੇ ਸਵਾਦ ਦੇ ਅਨੁਸਾਰ ਜੋ ਵੀ ਆਪਾਂ ਮਸਾਲੇ ਪਾਉਣੇ ਆ ਹਨਾ, ਉਹ ਪਾ ਦੇਵਾਂਗੇ, ਕਿਉਂਕਿ ਹੁਣ ਸਾਨੂੰ ਕਵੇਲਾ ਬਹੁਤ ਹੋਇਆ ਪਿਆ ਗਾ ਤੇ ਹੋਰ ਕੰਮ ਵੀ ਕਰਨੇ ਨੇ। ਆਪਾਂ ਕਰਦੇ ਹਾਂ ਜੀ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।